ਮਾਨਯੋਗ ਅਜੇ ਗਾਂਧੀ IPS SSP Moga ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਲਗਾਤਾਰ ਜਾਰੀ ਹੈ। ਉਸੇ ਮੁਹਿੰਮ ਦੀ ਕੜੀ ਵਿੱਚ ਬੀਤੇ ਦਿਨੀ ਮੁਕੱਦਮਾ number 131 under section 22 Arms Act ਥਾਣਾ ਮਹਿਣਾ ਦੇ ਵਿੱਚ CIA ਸਟਾਫ ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਤੇ ਉਹਨਾਂ ਦੀ ਸਰਚ ਕਰਨ ਤੇ ਉਹਨਾਂ ਕੋਲੋਂ ਚਾਰ ਪਿਸਤਲ 32 ਬੋਰ ਸਮੇਤ 6 ਰੌਂਦ, 6 ਜਿੰਦਾ ਰੌਂਦ 32 ਬੋਰ ਦੇ ਬਰਾਮਦ ਕੀਤੇ ਗਏ। ਇਹ ਦੋਨੋਂ ਵਿਅਕਤੀਆਂ ਦੀ ਪਛਾਣ ਮੰਤਾਰ ਉਰਫ ਗੋਪੀ ਵਾਸੀ ਬਾਘਾ ਪੁਰਾਣਾ ਅਤੇ ਬੂਟਾ ਸਿੰਘ ਪੁੱਤਰ ਮੰਗਾ ਸਿੰਘ ਵਾਸੀ ਅਜੀਤ ਨਗਰ ਮੋਗਾ ਵਜੋਂ ਹੋਈ ਹੈ। ਇਹ ਦੋਨੋਂ ਵਿਅਕਤੀ ਥਾਣਾ ਮਹਿਣਾ ਦੇ ਏਰੀਆ ਵਿੱਚ ਹੀ ਇੱਕ ਪੁਲੀ ਦੇ ਕੋਲ ਰੁਕੇ ਹੋਏ ਸੀ ਤੇ ਇਹਨਾਂ ਕੋਲ ਇੱਕ ਸਿਆਜ਼ ਗੱਡੀ, ਜਿਸ ਦਾ ਦਿੱਲੀ ਦਾ ਨੰਬਰ ਹੈ, ਇਹ ਵੀ ਬਰਾਮਦ ਹੋਈ ਹੈ।
ਇਹ ਪੁਰਾਣੀ ਕ੍ਰਾਈਮ
ਇਹਦੇ ਪੁਰਾਣੇ ਰਿਕਾਰਡ 'ਚ ਮੁਤਾਬਕ ਮੰਤਾਰ ਦੇ ਉੱਪਰ ਪਹਿਲਾਂ ਹੀ ਦੋ ਮੁਕੱਦਮੇ ਦਰਜ ਨੇ ਤੇ ਬੂਟਾ ਸਿੰਘ ਦੇ ਉੱਤੇ ਫਿਲਹਾਲ ਰਿਕਾਰਡ ਮੁਤਾਬਕ ਕੋਈ ਮੁਕੱਦਮਾ ਦਰਜ ਨਹੀਂ ਹੈਗਾ, ਪਰ ਇਹਨਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਫਰਦਰ ਰਿਮਾਂਡ ਲਿਆ ਗਿਆ ਹੈ ਤੇ ਇਹ ਪਤਾ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਵੀ ਜੋ ਇਹ ਚਾਰ ਵੈਪਨ ਨੇ, ਇਹ ਕਿਸ ਵਾਰਦਾਤ ਵਿੱਚ ਇਹਨਾਂ ਨੇ ਪਹਿਲਾਂ ਵਰਤੇ।
ਕਹਾਂ ਸੇ ਲੈ ਕੇ ਆਏ ਥੇ?
ਇਹ ਵੈਪਨ ਇਹਨਾਂ ਦੇ ਆਪਦੇ ਸੀ ਜਾਂ ਕਿ ਲਾਇਸੈਂਸ ਸੀ ਜੀ?
ਨਹੀਂ, ਇਹ ਨਜਾਇਜ਼ ਹਥਿਆਰ ਨੇ ਜੀ। ਇਹ ਕਿੱਥੋਂ ਲੈ ਕੇ ਆਏ, ਇਹਦੀ ਤਫਤੀਸ਼ ਹਲੇ ਜਾਰੀ।
ਮੁੱਢਲੀ ਜਾਂਚ ਤੋਂ ਕੀ ਪਤਾ ਲੱਗਿਆ ਜੀ?
ਇਹੀ ਹਲੇ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇਹ ਜਦੋਂ ਹੋਰ ਡਿਟੇਲ ਆਊਗੀ, ਫਿਰ ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ।
ਕੋਈ ਸਾਹਮਣੇ ਆਏ ਇਹਨਾਂ ਨੇ ਕਿਤੇ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ?
ਉਹੀ ਜਿਹੜੇ ਬੀਤੇ ਦਿਨੀ ਕੁਝ ਇੱਕ ਦੋ ਇਨਸੀਡੈਂਟ ਹੋਏ ਨੇ, ਉਹਨਾਂ ਦੀ ਇਹਨਾਂ ਤੋਂ ਫਰਦਰ ਪੁੱਛ ਪੜਤਾਲ ਜਾਰੀ ਹੈ ਵੀ ਇਹਨਾਂ ਨੇ ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਕਿ ਨਹੀਂ। ਉਹ ਜਦੋਂ ਕਲੀਅਰ ਹੋਏਗਾ, ਫਿਰ ਤੁਹਾਡੇ ਨਾਲ ਫਿਰ ਸਾਂਝਾ ਕੀਤਾ
ਜਿਹੜੀ ਕਾਰ ਬਰਾਮਦ ਕੀਤੀ ਗਈ ਹੈ ਦਿੱਲੀ ਨੰਬਰ ਦੀ, ਇਹਨਾਂ ਦੀ ਆਪਦੀ ਹੈ ਜਾਂ ਫਿਰ ਉਹ ਚੋਰੀ ਦੀ?
ਜਾਊ। ਨਹੀਂ ਜੀ, ਇਹਦੀ ਓਨਰਸ਼ਿਪ ਹਲੇ ਵੈਰੀਫਾਈ ਕੀਤੀ ਜਾ ਰਹੀ ਹੈ।